ਫਰਵਾਹ ਰਿਹਾ ਜੀ ਔਰ ਬੜੀ ਵੱਡੀ ਗੱਲ ਆ ਬੜਾ ਵੱਡਾ ਦੇਣਿਆ ਪਰਮਾਤਮਾ ਦਾ ਹੀ ਇਹ ਟਿਕਟਵਾਜੀ ਆ ਤੇ ਹੁਣ ਲੜਾਉਣੀ ਵੀ ਜਿੱਤੋਣੀ ਵੀ ਪਰਮਾਤਮਾ ਦੇ ਹੱਥ ਆ ਜੀ ਜੀ ਅਸ਼ੀਰਵਾਦ ਵੀ ਆਮ ਦਾ ਹੀ ਲੈਣਾ ਆ ਜੀ ਸਾਹਿਬ ਦੇ ਵਿੱਚ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਜ਼ਰੂਰ ਲਖਾਣਾ ਨੋ ਹਲਕਿਆਂ ਦੇ ਵਿੱਚ ਲੜਾਗਾ ਇੱਕ ਹਲਕਾਤੀ ਨੋ ਹਲਕਿਆਂ ਦੇ ਵਿੱਚ ਮੁਕਾਬਲਾ ਅੱਗੇ ਵੀ ਪਟਾਲੇ ਦੀ ਲੜਾਈ ਲੋਕਾਂ ਨੇ ਲੜੀ ਹੁਣ ਇਹ ਜਿਹੜੇ ਹਲਕੇ ਦੀ ਲੜਾਈ ਗੁਰਦਾਸਪੁਰ ਲੋਕ ਸਮਾਜ ਦੀ ਲੜਾਈ ਇਹ ਵੀ ਹੁਣ ਲੋਕ ਲੜਦੇ ਨੇ ਜੀ

ਇੱਕਠੇ ਹੋ ਕੇ ਰਾਮ ਲੰਮੀ ਦਾ ਜਿਹੜਾ ਬਣਾ ਕੇ ਇੱਕ ਵਧੀਆ ਸੰਜੀਵਤ ਦਾ ਜਿਹੜਾ ਸੁਨੇਹਾ ਉਹ ਦੋ ਜਦੋਂ ਵੀ ਕਿਸੇ ਮਹਾਨ ਸਖੀਲ ਦਾ ਦਿਨ ਮਨਾਇਆ ਜਾਂਦਾ ਉਹਦਾ ਅਸਲੀ ਮਕਸਦ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਆਈਡੀਓਲੋਜੀ ਹੈ ਜਿਹੜੀ ਉਹਨਾਂ ਨੇ ਪੂਰਨੇ ਪਾਏ ਹੁੰਦੇ ਆ ਜਿਹੜੀਆਂ ਉਹਨਾਂ ਨੇ ਸਿਖਿਆਵਾ ਸਾਨੂੰ ਦਿੱਤਾ ਹੋਇਆ ਹੈ ਇਸ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ ਕਿ ਉਹਨਾਂ ਚੀਜ਼ਾਂ ਦੇ ਉੱਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ ਉਕੇ ਪਰਿਆਦਾ ਪਰਚੇਤਨ ਤੋਂ ਆਪਰਾਪ ਤੋਂ ਚੀਜ਼ਾਂ ਹੈ ਜਿਹੜਾ ਜੀਵਨ ਹੈ ਇੱਕ ਸਾਡੀ ਜ਼ਿੰਦਗੀ ਵਾਸਤੇ ਇੱਕ ਆਦਰਸ਼ ਹੈ ਕਿ ਕਿਸ ਤਰੀਕੇ ਆਪਣੇ ਬਾਪ ਦਾ ਹੁਕਮ ਮੰਨਣਾ ਚਾਹੀਦਾ ਕਿਸ ਤਰੀਕੇ ਭਰਾਵਾਂ ਦੇ ਨਾਲ ਸਾਨੂੰ ਰੋਲ ਤੋਂ ਹੋਣਾ ਚਾਹੀਦਾ ਬੜੇ ਅਕੇ ਨੂੰ ਟਰਾਲੀ ਨਗਾੜ ਕੇ ਇੱਕ ਰਾਜੇ ਦੇ ਕੀਪਟ ਹੁੰਦੇ ਆ ਸਾਰੀਆਂ ਚੀਜ਼ਾਂ ਅੱਜ ਸਾਨੂੰ ਉਹ ਅੰਮ੍ਰਿਤ ਤੋਂ ਸਿੱਖਣਾ ਪੈਂਦੀ ਹੈ ਸੋ ਸਾਰੀ ਸੰਸਾਰੀ ਕਈ ਜਿੰਦਾਂ ਉਹਨਾਂ ਦੇ ਕਰਤਾਂ ਦੇ ਕੁਝ ਨਾ ਕੁਝ ਆਪਾਂ ਉਹਨਾਂ ਦੇ ਜੀਵਨ ਤੋਂ ਸਿੱਖਣ ਦੀ ਕੋਸ਼ਿਸ਼ ਕਰ ਸਕੀਏ ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਗੁਰਦਾਸਪੁਰ ਦੇ ਵਿੱਚ ਪਹਿਲੇ 7-8 ਸਾਲ ਕਿੱਥੇ ਰਿਹਾ ਉਹ ਕੰਢੀ ਵੀ ਸਰਪਾਰੀ ਦਿੱਤੀ ਆ ਜਿਦੋਂ ਨਾ ਕਹਾਂ ਸਾਡੀ ਤਸਵੀਰ ਆ ਜਦੋਂ ਦਸਵੀਂ ਚ ਡਾਢੇ ਲੈਣੇ ਸੀ ਤੇ ਸਾਰੇ ਸਾਥੀ ਤੇ ਤਸਵੀਰ ਲੈ ਲਈ ਆਪ ਉਹ ਬਸਾ ਦੇ ਕੇ ਬਣਾਉਣਾ ਹੁੰਦਾ ਸੀ

ਔਰ ਮੰਤਰੀ ਵੀ ਬੁਤਰੇ ਆ ਉਦੋਂ ਵੀ ਸਾਰੀ ਸਭ ਕੁਝ ਉਹ ਤੇ ਕਿਸੇ ਹੋਣੀਏ ਜੇ ਤੁਹਾਨੂੰ ਆਪਣੀ ਰਾਜ ਦੇ ਲਈ ਚਾਹੀਦਾ ਪਰ ਸਭ ਤੋਂ ਪੁਰਾਣੀ ਇੰਡਸਟਰੀ ਮਟਾਲੇ ਦੇ ਵਿੱਚ ਹੈ ਪਰ ਇੰਡਸਟਰੀ ਦਾ ਮੰਦਾ ਹਾਲ ਕਿਉਂ ਹੈ ਕਿਉਂਕਿ ਨਾਲ ਸਾਡੇ ਜੰਮੂ ਪੈਂਦਾ ਤੇ ਤੁਸੀਂ ਕਠੂਏ ਚਲ ਜਿਓ ਤੇ ਉੱਥੇ ਤੇ ਇੰਡਸਟਰੀ ਲਾਉਣੀ ਹੋਵੇ ਤਾਂ ਬਹੁਤ ਵੱਡੀਆਂ ਵੱਡੀਆਂ ਦੇਤਾ ਜਿਹੜੇ ਪਟਾਲੇ ਦੇ ਸਾਰੀ ਉਮਰ ਜਿਨ੍ਹਾਂ ਨੇ ਲੋਹੇ ਦੀ ਇੰਡਸਟਰੀ ਨੂੰ ਦੇਸ਼ ਦੇ ਵਿੱਚ ਟਾਈਮ ਰੱਖਿਆ ਉਹਨਾਂ ਵਾਸਤੇ ਉਹ ਸਹੂਲਤਾਂ ਨਹੀਂ ਹੈ ਕਿ ਜਿੱਥੇ ਲੋਕੀ ਜੱਤੀ ਪੁਸ਼ਤੀ ਕਾਰੀਗਰ ਬੈਠੇ ਆ ਬਾਲਕ ਬੈਠੇ ਆ ਡਿਸਟ੍ਰਿਕਟ ਲੋਕਾਂ ਵਾਲੇ ਬੈਠੇ ਆ ਉਹਨਾਂ ਨੂੰ ਉਤਸ਼ਾਹਿਤ ਕਰਕੇ ਤੇ ਉੱਥੇ ਦੀ ਸਹੂਲਤਾਂ ਦਿੱਤੀਆਂ ਚਾਹੀਆਂ ਇਹ ਵੀ ਸੱਦੀ ਜਿਹਾ ਕਿੰਨੇ ਕੁ ਦੂਰ ਬੈਠੇ ਇਸ ਰੱਖ ਦੇਣ ਇਹ ਤਾਂ ਇਹਨਾਂ ਦੀ ਇੰਡਸਟਰੀ ਜਿਹੜੀ ਹੈ ਦਿਨੋਂ ਦਿਨ ਪਿੱਛੇ ਗਈ ਔਰ ਨਵਿਆ ਤਵਰ ਤੇ ਚੱਲ ਰਿਹਾ ਔਰ ਪੰਜਾਬ ਦੇ ਨਾਲ ਖਾਸ ਕਰਕੇ ਸਾਡੇ ਸਰਹੱਦੀ ਜ਼ਿਲ੍ਹੇ ਇਸ ਬਰਦਾਸ਼ਤੋ ਦੇ ਪਿਛਾੜਪੋ ਦੇ ਨਾਲ ਹੋਰ ਪ੍ਰੇਸ਼ ਹੋ ਰਹੇ। ਇੱਦਾਂ ਹੀ ਕਿਸਾਨ ਤੁਸੀਂ ਤਾਰ ਤੋਂ ਪਾਰ ਦੇ ਜਿਨ੍ਹਾਂ ਦੀ ਜ਼ਮੀਨ ਦਾ ਗੱਟ ਕਿੱਥੋਂ ਦਾ ਕੀ ਹਾਲ ਉਹਨਾਂ ਨੂੰ ਤਾਂ ਖੇਤੀ ਕਰਨ ਵਾਸਤੇ ਪੂਰੇ ਪਿੰਕੇ ਕੰਮ ਕਰਨ ਦੀ ਵੀ ਇਜਾਜ਼ਤ ਨਹੀਂ ਹੈ। ਉਹ ਤਾਂ ਮਜ਼ਦਰਾ ਕੋ ਇੰਨੇ ਪਿੰਕੇ ਖੇਤੀ ਕਰਨੀ ਪੈਦੀ ਹੈ। ਇਸ ਕਰਕੇ ਬੜੀਆਂ ਵੱਡੀਆਂ ਦਿੱਕਤਾਂ ਨੇ ਸਰਹੱਦੀ ਲੱਗ ਜਾਂਦੀਆਂ ਅਕੜੀ ਦੇ ਇਲਾਕਿਆਂ ਜਿਵੇਂ ਪਾਣੀ ਦੀਆਂ ਉੱਪਰ ਜਾ ਕੇ ਬਹੁਤ ਵੱਡੀਆਂ ਟੀਨ ਵਾਲੇ ਤੇ ਆਣਗੇ ਔਰ ਪੰਚਾਇਤ ਦੀਆਂ ਵੀ ਦਿੱਕਤਾਂ ਨੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਕੰਡੀ ਏਰੀਆ ਦਾ ਡਵੈਲਪਮੈਂਟ ਦਾ ਨੈਸ਼ਨਲ ਲੈਵਲ ਦੇ ਉੱਤੇ ਵੱਖਰਾ ਬੋਰਡ ਹੋਣਾ ਚਾਹੀਦਾ ਸਰਦੀ ਏਰੀਆ ਦਾ ਵੱਖਰਾ ਬੋਰਡਰ ਹੋਣਾ ਚਾਹੀਦਾ ਅਜਿਹਾ ਸਾਡਾ ਕਰੀਰ ਪੁਜਾ ਕਿਸੇ ਵੀ ਕਰਤਾਰ ਕੋ ਸਾਡਾ ਪਾਸਪੋਰਟ ਕਰਕੇ ਲੋਕੀ ਜਾਣ ਨਹੀਂ ਪਾਰੇ ਉੱਤੇ ਪਰਮਿਟ ਲਾਗੂ ਕਰੋ ਜਿਹੜਾ ਆਚਾਰੀ ਤੋਂ ਸਰਦੀ ਤੋਂ ਵਪਾਰ ਖੋਲੋ ਤਾਂ ਜੋ ਸਾਡੀ ਇੰਡਸਟਰੀ ਵਧੇ ਸਰੀਰ ਦਿੱ ਦਿੱ ਲੱਗ ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਅੱਜ ਹੋਣਾ ਵਾ ਇੱਥੇ ਸਾਰੀਆਂ ਸੰਸਥਾਵਾਂ ਜਿਹੜੀਆਂ ਇਕੱਠੀਆਂ ਹੋ ਰਹੀਆਂ ਵਾ ਮੰਡੀ ਤੋਂ ਤੋਰ ਕੇ ਨਹਿਰੂ ਗੇਟ ਨਹਿਰੂ ਗੇਟੋਂ ਬਾਈਪਾਸ ਹੁੰਦੇ ਹੁੰਦੇ ਸਾਰਾ ਕੰਜੂਰੀ ਗੜ ਖਤਮ ਹੋ ਜਾਊਗਾ ਜਿਹਦੇ ਨਾਲ ਇਹਦੇ ਅੱਜ ਸਾਰੇ ਸ਼ਹਿਰ ਨੂੰ ਰਾਮ ਨਮੀ ਦੀ ਬਹੁਤ ਬਹੁਤ ਵਧਾਈ ਆ ਰਾਮਚੰਦਰ ਐਸਨ ਘਰ ਆਏ ਸੀਗੇ ਤੇ ਐਸ ਕਰਕੇ ਇਹਨਾਂ ਦਾ ਦਿਨ ਮਨਾਇਆ ਜਾਂਦਾ ਵਾ ਭਗਵਾਨ ਮੇਰੇ ਪਰਵਾਰਾਂ ਨੂੰ ਵੀਰਾਂ ਨੂੰ ਮੇਰੇ ਬੱਚਿਆਂ ਨੂੰ ਬਹੁਤ ਬਹੁਤ ਤਰੱਕੀ ਦੇਵੇ ਤੇ ਇਹੋ ਜਿਹਾ ਸ਼ੁਭ ਦਿਨ ਜਿਹੜਾ ਵਾ ਮਹਾਸ਼ਾਹੀ ਦੀ ਆਤਮਾ ਨੂੰ ਸ਼ਾਂਤੀ ਮਿਲਦੇ ਰਹਿ ਮੰਗਾ ਗੋਗਲ ਚੰਦ ਜੀ ਨੇ ਇਹ ਚਾਲੂ ਪਰੰਪਰਾ ਕੀਤੀ ਸੀਗੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ